ਗੱਬਰਤੂ ਤੇ ਚੰਗੀ ਆ ਗਈ ਆ ਫਿਰ ਦੱਸ ਮੈਨੂੰ ਆਪਣੀ ਧੀ ਨੂੰ ਲਾਗੇ ਬਣਾ ਕੇ ਵੀਡੀਓ ਬਣਾਉਣੀਆਂ ਇਹ ਗੱਬਰਤੂ ਤੇ ਚੰਗੀ ਆ ਗਈ ਆ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਸਾਡੋ ਕੋ ਫੈਸਲਾ ਆਇਆ ਸੀ ਕੋ ਸਾਡੀ ਪਿੰਡ ਦਾ ਆ ਇਥੇ ਜੀ ਨੌਹ ਕਿੱਡੀ ਕਰਤੂਤ ਮਾੜੀ ਆ ਅੱਜ ਕੱਲ ਦੇ ਸਾਰਿਆਂ ਦੀ ਉਹ ਕੈਮਰਾ ਦੇਖੋ ਵੀ ਨੌਹ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ ਸੱਸ ਦੀ ਰੇਖ ਕਿੱਡੀ ਕਰਤੂਤ ਮਾੜੀ ਹੈ ਨਨਾਨ ਦੀ ਵੀ ਨਨਾਨ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ ਉਹ ਦੇਖੋ ਉੱਪਰੋਂ ਕੈਮਰਾ ਬੰਦ ਕਰਦਾ ਵੀ ਆਉਂਦੇ ਆ ਉਹ ਦੇਖੋ ਕੈਮਰਾ ਅੱਛਾ ਮੂੰਹ ਪਰਾਂ ਕਰਤਾ ਤਾਂ ਹੁਣ ਮੂੰਹ ਹਟ ਪਰਾਂ ਕਰਦਾ ਚੰਗੀਆਂ ਕਰਤੂਤਾ ਸਹਰਿਆਂ ਵਾਸਤੇ ਜੇ ਤੁਹਾਨੂੰ ਧੀਆਂ ਦਿੱਤੀਆਂ ਤਾਂ ਢੀਆਂ ਵੀ ਤੇ ਧੀਆਂ ਹੈਗੀਆਂ ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹਾਂ ਦੁਨਣਾ ਕਢੋਬ ਕੇ ਮਰ ਜਾ ਬੇਸ਼ਰਮ ਤਾਈਂ ਨੇ ਲੱਗਦੀ ਪੰਜਾਬ ਦੀ ਤੇ ਧੀਆਂ ਨਹੀਂ ਜੰਮਦੇ ਹਾਂ ਕਿ ਕਰ ਕਿਸ ਕਰਨੇ ਨਿਕਰ ਕੇ ਧੀਆਂ ਜੰਮਣੀਆਂ ਬੰਦ ਕਰੀਆਂ ਨੇ ਕਿ ਕਿਹੜੇ ਸਸ ਕਰਤੂਤਾਆਂ ਦੀਆਂ ਮਾੜੀਆਂ ਸੱਸਾਂ ਨੂੰ ਨਹੀਂ ਕਰਤੂਤਾ ਰਹੀ ਧੀਆਂ ਨਹੀਂ ਜੰਮਦੇ ਕਿਉਂਕਿ ਤਾਂ ਲੈ ਕਰਕੇ ਮਾਵਾੜੀ ਕਾ ਡਰਦੀਆਂ ਵੀ ਸਕਣੀਆਂ ਈਆਂ ਨਾ ਜੇਦ ਨਾਲ ੱਟਾ ਹੋਉਂਦਾ ਸਾਡੀਆਂ ਦਾ ਵੀ ਉਹਦੇ ਨੂੰ ਮੈਂ ਤਾਂ ਇੱਥੇ ਹੀ ਜੰਮੀ ਆਂ ਆਪਦੀ ਵੀ ਕਰੇ ਬਿਠਾ ਰੱਖੀਆ ਕਹਿੰਦੇ 5 ਸਾਲ ਤੋਂ ਇੱਥੇ ਹੀ ਕਰੇ ਬਿਠਾ ਰੱਖੀ ਕੱਲ ਨੂੰ ਨਾ ਰੱਬ ਕੇ ਚਲਾ ਉਹਦੀ ਕੱਲ ਨੂੰ ਇਹਦੀ ਧੀ ਨਾ ਜੇ ਕੋ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ ਉਹਦੇ ਪੁੱਟ ਮਾਰ ਹੋਵੇ ਉਹਦੀ ਜਿਹੜੀ ਮਾਂ ਹੁੰਦੀ ਆ ਇਹਦਾ ਭਰਾ ਉਹਨਾਂ ਨੂੰ ਬਾਹਰੇ ਬਾਹਰ ਮੋੜ ਦਿੰਦੇ ਆ ਸੱਦਾ ਦਿੰਦੇ ਆ ਉਹਨੂੰ ਉਹਦੀ ਤਾਂ ਚੀਜ਼ ਆਉਣੀ ਨਹੀਂ ਦਿੰਦੇ ਆ ਜੋ ਸਾਰੇ ਕੀ ਕੈਮਰੇ ਲੱਗੇ ਹੋਈ ਆ ਜੀ ਹਾਂਜੀ ਚਲੋ ਘਰ ਚ ਤਾਂ ਕੈਮਰੇ ਲਾ ਸਕਦੇ ਆ ਬੈੱ ਕੋਈ ਨਹੀਂ ਉਹ ਜਿਹੜਾ ਬੰਦਾ ਨਹੀਂ ਕਰਾ ਦੇਣਾ ਦੇਖਿਆ 9 ਹੁੰਦੀ ਆ ਉੱਥੇ ਵੀ ਕੈਮਰਾ ਬੰਦ ਨਹੀਂ ਇੱਕ ਨਿਕਾ ਦੇ ਕੋਈ ਲਾਤਾ ਦੇਖ ਬਰਾ ਨਹੀਂ ਕੈਮਰਾ ਕਰਦਾ ਨਹੀਂ ਇਹ ਚੰਗੀ ਗੱਲ ਕਿ ਤੁਸੀਂ ਤਾਂ ਮੁੰਡਾ ਆਇਆ ਕਰ ਤਾ ਜੇ ਆਪਾਂ 9 ਦੇ ਕੰਮ ਤੇ ਕੈਮਰਾ ਲਾਉਣਾ ਹਾਂ ਉਹਨੂੰ ਆਪਣੀ ਧੀ ਨੂੰ ਲਾ ਕੇ ਬਿਠਾ ਕੇ ਵੀਡੀਓ ਵਖਾਉਣੀਆਂ ਇਹ ਕੋ ਕਰ ਤੂੰ ਤਾਂ ਚੰਗੀ ਆ ਗਈ ਆ ਥੋੜਾ 10 ਮਿੰਨੂ ਚੰਗੀ ਗੱਲ ਤੂੰ ਕਰ ਗਈ ਆ ਨਹੀਂ 9 ਕਰ ਬੰਦੇ ਚੰਗੀ ਲਾਉਣ ਕੁੜੀ ਨੂੰ ਕੁੱਟਨੀ ਆ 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 ਇਹ ਕੀ ਕਹਿਣਾ ਚਾਹੁੰਦੇ ਆਂ ਇਹਦੇ ਬਾਰੇ? ਨਾ ਇਹ ਸ਼ੱਕ ਚ ਗਿਆ ਦੀ ਇਹ। ਸ਼ੱਕ ਕਿਵੇਂ? ਜੀ ਜਦ ਜਿਨੇ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ ਦੀ ਆਪਾਂ ਜਾਂ ਕੋਈ ਹੋਸ਼ ਨਾ ਰਹੀ ਵੀ ਜਿਵੇਂ ਕਿ ਆਪਾਂ ਇਹ ਸ਼ੱਕ ਚ ਲਾਇਤੀ ਵੀ ਜਿਵੇਂ ਕਿ ਕੁਝ ਪੌਂਦੀ ਹੋਵੇ ਸਾਨੂੰ ਦਿਖਾਣੇ ਚ ਪਰ ਦੇਖਿਆ ਨਹੀਂ ਸੀ। ਮੈਂ ਇਹ ਨਹੀਂ ਦੇਖਿਆ। ਦੇਖਿਆ ਹੈ ਨਹੀਂ। ਇਹ ਸ਼ੱਕ ਕਿਨੂੰ ਹੋਈ? ਚੱਕ ਹੋ ਜਣੀ ਪਰਿਵਾਰ ਚ ਜਿਵੇਂ ਮਾਤਾ ਮਾਂ ਕੁੜੀਆਂ ਚ ਕੁੜੀਆਂ ਨੂੰ ਹੋ ਗਈ ਮੈਨੂੰ ਨਹੀਂ ਫਿਰ ਬੈਡਰੂਮ ਚ ਕੈਮਰਾ ਤਾਂ ਨਹੀਂ ਲਾਉਂਦਾ ਕੋਈ ਪੌਣੇ ਹੋਰ ਸੋਈ ਚ ਪਾ ਦੂ ਸਾਨੂੰ ਕੁਝ ਜਿਹਾ ਪਾਉਣਾ ਹੋਇਆ ਉਹ ਠੀਕ ਹੈ ਜੀ ਗੱਲ ਚੱਲ ਆਪਾਂ ਮੰਨਦੇ ਆਪਣੀ ਗਲਤੀ ਹੈ ਅੱਛਾ ਫਿਰ 50 ਰੁਪਏ ਮਹੀਨਾ ਵੰਡਣ ਦਾ ਕੀ ਕਰਨ ਹੋਇਆ ਤੇਰੇ ਘਰ ਵਾਲੀ ਨੂੰ ਮੈਂ ਨਹੀਂ 50 ਰੁਪਏ ਰੋਜ਼ ਦੇ ਨਹੀਂ ਜਿਸ ਤਰ੍ਹਾਂ ਜੀ ਮੈਂ ਉੱਥੇ ਤੇ ਕੇਸ ਹੋਏ ਇਹ ਫਰਕ ਤਾਂ ਨਹੀਂ ਮਿਲਦਾ ਵੀ ਬੰਨਿਆ ਜਾ ਵੀ ਕਿੰਨਾ ਇਹ ਕਹਿੰਦੇ ਦੀ 1500 ਰੁਪਏ ਉਹ ਕਹਿੰਦਾ ਜਿਹੜਾ ਉਹਨਾਂ ਦਾ ਨੌਵਾਂ ਮੁੰਡੇ ਦਾ ਉਹ ਵੀ ਕਹਿੰਦੇ ਮਿਲ ਨਹੀਂ ਰਿਹਾ ਸਾਲ ਤੋਂ ਨਹੀਂ ਰਿਟਾਇਰ ਵਕੀਲ ਰਿਟਾਇਰ ਫੀਲ ਚ ਉਹਨੇ ਬੰਨਿਆ ਤੀ ਇਹ ਕਹਿੰਦੇ ਵੀ ਕੁਛ ਮਿਲੇ ਉਹ ਕਹਿੰਦਾ ਪੁੱਤ ਮੈਨੂੰ ਕਹਿੰਦਾ ਵੀ ਐ ਕਰਕੇ ਤੁਰਿਆ ਮੇਰੇ ਤੋਂ ਮਾਹੀ ਦੱਸੋ ਕਹਿੰਦਾ ਵੀ ਇਹਦਾ ਕੁਛ ਨਾ ਕੁਛ ਤੈਨੂੰ ਖਰਚੇ ਤੈਨੂੰ ਮਾਹੀ ਠੀਕ ਹੈ ਮੇਰੇ ਘਰ ਵਾਲੀ ਲੈ ਦੇਵਾਂਗੇ ਕਹਿੰਦਾ ਵੀ ਤੂੰ ਕਿੰਨਾ ਬੰਨਣਾ ਚਾਹੁੰਦਾ ਏ ਇੱਕ ਮਾਹੀ 1500 ਕਰ ਦੋ ਤੈਨੂੰ ਹੈਗਾ ਮਾਨ ਦੇ ਵਿੱਚ ਵੀ ਇਹ ਕੁਛ ਪਾਉਂਦੇ ਹੋ ਸਾਨੂੰ 3 ਲੈ ਸਾਲ ਹੋ ਗਏ ਤੇਨ ਮੈਰਿ ਘੇਰ ਮੈਂ ਚੱਲ ਪਈ ਬਾਰਾਂ ਤੈਨੂੰ ਹੈ ਕੋਈ ਤੈਨੂੰ ਤੇਰਾ ਤੇਰੀ ਘਰ ਵਾਲੀ ਆ ਤੂੰ ਅੱਜ ਤੱਕ ਹੈ ਜੀ ਤੇਰੇ ਕੋਈ ਪਾਇਆ ਹੋ ਜਾ ਤੇਰੀ ਮਾਤਾ ਨੂੰ ਦਿੰਦੇ ਹੋ ਕੋਈ ਤੇਰੀ ਮਨ ਚ ਹੈਗੀ ਐ ਇਹ ਗੱਲ ਜੇ ਤੇਰੇ ਮਨ ਚ ਹੈਗੀ ਆ ਤਾਂ ਉਹਦਾ ਸਾਡ ਮਾਤਾ ਦੀ ਤੈਨੂੰ ਜੇ ਤੇਰੇ ਹੈਗੇ ਮਨ ਚ ਇਹ ਗੱਲ ਵੀ ਤੈਨੂੰ ਪਾਉਂਦੀ ਹੋ ਜਾ ਛੋਟੀ ਤੇਰੀ ਮਾਤਾ ਨੂੰ ਪਾਉਂਦੀ ਹੋ ਕੋਈ ਸਾਹ ਜੀ ਮਾਂ ਚੀ ਹਾਂ ਹੋ ਗਈ ਹੈਗੀ ਇਹ ਦਾ ਉਹ ਹੈਗਾ ਤੇਰੇ ਮਨ ਚ ਵੀ ਪਾਉਂਦੀ ਹੈ ਨਹੀਂ ਜੇ ਕੋਈ ਹੈ ਫਿਰ ਕੈਮਰਾ ਤੂੰ ਕਿਉਂ ਅਧਿਕਾਰ ਆ ਤੇਰਾ ਮਾਲਕ ਹੈ ਤੂੰ ਲੈ ਸਕਦਾ ਫਿਰ ਉਹ ਮਾਤਾ ਦੀ ਕੀ ਜ਼ਰੂਰਤ ਆ ਵੀ ਕੈਮਰਾ ਆ ਗੂਗੀ ਉਹ ਜੇ ਮਾਤਾ ਕਹਿ ਰਹੀ ਆ ਤੂੰ ਉਹਦੇ ਉਹਦੇ ਮਤਲਬ ਮਾਤਾ ਦੇ ਦਰ ਹੈ ਕਹਿੰਦਾ ਮੰਨ ਰਿਹਾ ਹੈ ਮੰਨ ਰਿਹਾ ਹੈ ਜੀ ਮੰਨ ਰਿਹਾ ਹੈ ਇਹਦਾ ਪਿੰਡ ਵੀ ਸਾਰਾ ਕਹਿੰਦਾ ਜੀ ਖੁਦਾ ਦਾ ਹੈ ਨਾ ਬਸ ਟਾਈਮ ਰੇ ਖੁਦਾ ਨੇ ਤਾਂ ਹੀ ਲਾਇਆ ਨਹੀਂ ਫਿਰ ਇਹ ਲੱਗ ਗਈ ਲੜਾਈ ਤੇ ਮੇਰੀ ਤਾਂ ਬੇਵਸੀ ਵੀ ਤੇ ਮੇਰਾ ਬਹੁਤ ਟੱਕਾ ਹੋ ਗਈ ਇਸ ਤੀਨ ਨੂੰ ਹਿਸਾਬ ਦਿੱਤਾ ਜਾਂਦਾ ਜੀ ਬਸ ਕਿ ਐ ਜਿੰਦਗੀ ਰਿਸ਼ਤੇ ਨਹੀਂ ਵਧਾਉਂਦੇ ਨਹੀਂ ਕੀ ਕਹਿੰਨੂ ਬਾਬਾ ਜੀ ਜਿੰਨੇ 50 ਰੁਪਏ ਰੋਜ਼ ਦੀ ਬੰਨੇ ਹੋਏ ਨੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਮੰਡਸ ਸਿੰਘ ਖਾਲਸਾ ਗੁਰਾਂ ਆ ਇੱਥੇ ਬਹੁਤ ਹੈਰਾਨ ਹੋਇਆ ਵੀ ਯਾਰ ਇੱਕ ਨੂੰਤੀ ਹੈ ਉਹਦੀ ਨੂੰਤੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ ਇਹ ਬਕਸਲੇ ਦੇ ਯੋਗ ਨਹੀਂ ਹੈ ਗਿਆ